ਬੁਢਲਾਡਾ ਦੇ ਨੇੜਲੇ ਪਿੰਡ ਬੀਰੋਕੇ ਕਲਾਂ ਵਿੱਚ ਅੱਜ ਮਨਰੇਗਾ ਮਜ਼ਦੂਰ ਯੂਨੀਅਨ ਸੀਟੂ ਵੱਲੋਂ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਮਨਰੇਗਾ ਕਾਨੂੰਨ ਵਿੱਚ ਸੋਧਾਂ ਅਤੇ ਇਸ ਦਾ ਨਾਮ ਬਦਲਣ ਦੇ ਵਿਰੋਧ ਵਿੱਚ ਮਜ਼ਦੂਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ।
ਕਾਨੂੰਨ ਬਹਾਲ ਕਰੋ, ਨਰੇਗਾ ਕਾਨੂੰਨ ਬਹਾਲ ਕਰੋ। ਕੇਂਦਰ ਸਰਕਾਰ ਮੁਰਦਾਬਾਦ, ਕਿਰਤੀ ਕਾਮਿਆਂ ਦਾ ਏਕਾ ਜਿੰਦਾਬਾਦ, ਕਿਰਤੀ ਕਾਮਿਆਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਨਰੇਗਾ ਕਾਨੂੰਨ ਬਹਾਲ ਕਰੋ, ਨਰੇਗਾ ਮਜ਼ਦੂਰਾਂ ਦੀ ਦਿਹਾੜੀ ਸੱਤ ਸੌ ਕਰੋ। ਲੋਕ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ।
ਅੱਜ ਕੇਂਦਰ ਦੀ ਮੋਦੀ ਸਰਕਾਰ ਦੇ ਵਿਰੁੱਧ ਪਿੰਡ ਬੀਰੋਕੇ ਕਲਾਂ ਵਿਖੇ ਮਨਰੇਗਾ ਮਜ਼ਦੂਰਾਂ ਵੱਲੋਂ ਅੱਜ ਨਰਿੰਦਰ ਮੋਦੀ ਦਾ ਪੁਤਲਾ ਸਾੜਿਆ ਗਿਆ ਔਰ ਮੰਗ ਕੀਤੀ ਨਰੇਗਾ ਮਜ਼ਦੂਰਾਂ ਨੇ ਕਿ ਜਿਹੜਾ ਕੰਮ ਬੰਦ ਪਿਆ ਹੈਗਾ ਜਿਹੜਾ ਨਰੇਗਾ ਦਾ, ਇੱਕ ਤਾਂ ਉਹ ਫੌਰੀ ਤੌਰ ਦੇ ਉੱਤੇ ਜਿਹੜਾ ਸ਼ੁਰੂ ਕੀਤਾ ਜਾਵੇ, ਨਾਲ ਦੀ ਨਾਲ ਜਿਹੜਾ ਵਿਕਸਿਤ ਭਾਰਤ ਜੀ ਰਾਮ ਜੀ ਜਿਹੜਾ ਇੱਕ ਕਾਨੂੰਨ ਜਿਹੜਾ ਲੈ ਕੇ ਆਏ ਹੈ ਮੋਦੀ ਸਰਕਾਰ, ਉਹਨੂੰ ਫੌਰੀ ਰੱਦ ਕਰਨ ਦੀ ਮੰਗ ਕਰਦੇ ਹੈ। ਜਿਹੜਾ ਉਹਦੇ ਵਿੱਚ ਹਿੱਸਾ ਹੈ ਰਾਜ ਸਰਕਾਰਾਂ ਦਾ, ਰਾਜ ਸਰਕਾਰਾਂ ਦਾ ਚਾਲੀ ਫੀਸਦੀ ਹਿੱਸਾ, ਇਸ ਕਿਸਮ ਦੀ ਗੱਲ ਹੈ ਕਿ ਜਿਵੇਂ ਇੱਕ ਕਹਾਵਤ ਹੈ ਵੀ ਨਾ ਨੌ ਮਲ ਮਣ ਤੇਲ ਹੋਵੇ ਔਰ ਨਾ ਰਾਧਾ ਨੱਚੇ, ਕਿਉਂਕਿ ਜਿਹੜਾ ਚਾਲੀ ਰਾਜਾਂ ਦੀ ਸਥਿਤੀ ਇਹ ਹੈ ਕਿ ਜੀ ਐਸ ਟੀ ਲੈਣ ਲਈ ਜਿਹੜੇ ਰਾਜ ਨੇ ਪੂਰੇ ਭਾਰਤ ਦੇ, ਉਹ ਕੇਂਦਰ ਦੇ ਪਿੱਛੇ ਜਿਹੜੇ ਲਗਾਤਾਰ ਫਿਰਦੇ ਨੇ ਔਰ ਉੱਥੇ ਉਹਨਾਂ ਨਾਲ ਸਿਆਸੀ ਤੌਰ ਤੇ ਵਿਤਕਰਾ ਕੀਤਾ ਜਾਂਦਾ ਹੈ। ਜਿਹੜੇ ਰਾਜਾਂ ਦੇ ਵਿੱਚ, ਜਿਨ੍ਹਾਂ ਸੂਬਿਆਂ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਜਾਂ ਉਹਦੇ ਭਾਈਵਾਲਾਂ ਦੀ ਸਰਕਾਰ ਨਹੀਂ, ਉਹਨਾਂ ਨੂੰ ਜੀ ਐਸ ਟੀ ਤੇ ਹੋਰ ਜਿਹੜੇ ਟੈਕਸ ਹੈ ਉਹ ਦਿੱਤੇ ਨਹੀਂ ਜਾ ਰਹੇ। ਇਸ ਕਰਕੇ ਨਰੇਗਾ ਦੀ ਹਾਲਤ ਅੱਜ ਇਹ ਬਣੀ ਹੋਈ ਹੈ ਮਜ਼ਦੂਰਾਂ ਦੀ ਕਿ ਉਹਨਾਂ ਦੇ ਘਰਾਂ ਦੇ ਚੁੱਲ੍ਹੇ ਆ ਜਿਹੜੇ ਉਹ ਠੰਡੇ ਹੋਏ ਪਏ ਹੈ ਔਰ ਇਹਦੇ ਖਿਲਾਫ ਲਗਾਤਾਰ ਜਿਹੜਾ ਰੋਹ ਹੈ ਨਰੇਗਾ ਮਜ਼ਦੂਰਾਂ ਦੇ ਵਿੱਚ ਉਹ ਪਾਇਆ ਜਾ ਰਿਹਾ ਹੈ। ਔਰ ਸੋਲਾਂ ਜਨਵਰੀ ਨੂੰ ਜਿਹੜਾ ਮਾਨਸਾ ਦੇ ਵਿੱਚ ਡਿਪਟੀ ਕਮਿਸ਼ਨਰ ਅੱਗੇ ਧਰਨਾ ਹੈ, ਦੇਸ਼ ਵਿਆਪੀ ਪ੍ਰੋਗਰਾਮ ਹੈ ਧਰਨਿਆਂ ਦਾ, ਉਹਦੇ 'ਚ ਵੀ ਮਜ਼ਦੂਰਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਵੱਡੀ ਪੱਧਰ ਦੇ ਉੱਤੇ ਜਿਹੜਾ ਹੈਗਾ ਉਸ ਮਾਨਸਾ ਸੋਲਾਂ ਜਨਵਰੀ ਦੇ ਧਰਨੇ ਦੇ ਵਿੱਚ ਸ਼ਾਮਲ ਹੋਵਾਂਗੇ। ਇਸ ਕਰਕੇ ਮਜ਼ਦੂਰਾਂ ਨੇ ਸਰਕਾਰ ਦੇ ਖਿਲਾਫ ਤਿੱਖੀ ਨਾਅਰੇਬਾਜ਼ੀ ਵੀ ਕੀਤੀ ਹੈ ਔਰ ਵੱਡੀ ਪੱਧਰ ਦੇ ਉੱਤੇ ਬੀਬੀਆਂ ਸੀ ਜਿਹਦੇ ਵਿੱਚ ਔਰ ਲੋਕ ਸ਼ਾਮਲ ਸੀ, ਉਹਨਾਂ ਨੇ ਪ੍ਰਣ ਵੀ ਲਿਆ ਕਿ ਅਸੀਂ ਇਸ ਜਿਹੜਾ ਸਰਕਾਰ ਦੇ ਨਰੇਗਾ ਮਜ਼ਦੂਰ ਨੂੰ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਹੈ ਉਹਦੇ ਖਿਲਾਫ ਆਪਣੀ ਲੜਾਈ ਨੂੰ ਹੋਰ ਤਿੱਖਾ ਕਰਨਗੇ। ਔਰ ਜੇ ਸਰਕਾਰ ਨੇ ਇਹ ਜਿਹੜਾ ਕਾਨੂੰਨ ਹੈਗਾ, ਜਿਹੜਾ ਨਵਾਂ ਕਾਨੂੰਨ ਹੈ ਜੀ ਰਾਮ ਜੀ, ਔਰ ਉਹਨੂੰ ਵਾਪਸ ਨਾ ਲਿਆ ਔਰ ਨਰੇਗਾ ਕਾਨੂੰਨ ਨੂੰ ਜਿਹੜਾ ਹੈਗਾ ਉਹਨੂੰ ਬਹਾਲ ਨਾ ਕੀਤਾ ਤਾਂ ਅਤੇ ਔਰ ਕੰਮ ਜਿਹੜਾ ਨਰੇਗਾ ਮਜ਼ਦੂਰਾਂ ਦਾ ਬੰਦ ਪਿਆ ਕੰਮ ਹੈ ਉਹ ਸ਼ੁਰੂ ਨਾ ਕੀਤਾ ਤਾਂ ਇਹ ਲੜਾਈ ਨੂੰ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਕੀਤਾ ਜਾਵੇਗਾ।